ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਜਿੰਨੇ ਵੀ ਆਪਣੇ ਸਾਰੇ ਸੱਜਣ ਮਿੱਤਰ ਆ, ਅੱਜ ਆਪਾਂ ਦੁਨੀਆ ਦੇ ਦਸਤੂਰ ਬਾਰੇ ਗੱਲ ਕਰਾਂਗੇ। ਅੱਜ ਆਪਣੀ ਕਾਫੀ ਲੰਮੇ ਸਮੇਂ ਬਾਅਦ ਵੀਡੀਓ ਆ ਰਹੀ ਆ। ਸਾਰਿਆਂ ਨੂੰ ਮੇਰੇ ਵੱਲੋਂ ਪ੍ਰਣਾਮ, ਸਤਿ ਸ੍ਰੀ ਅਕਾਲ। ਦੋਸਤੋ, ਸਭ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਕੀਤਾ ਨਹੀਂ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆਪਣਾ ਦੁਨੀਆ ਬਾਰੇ ਹੀ ਹੈ ਤੇ ਆਪਣੇ ਚੈਨਲ ਤੇ ਇਹੋ ਜਿਹੇ ਟੌਪਿਕ ਆਉਂਦੇ ਰਹਿੰਦੇ ਹੈਗੇ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਵਕਤ ਬਹੁਤ ਭੈੜੀ ਸ਼ੈ ਆ। ਵਕਤ ਆ ਜਿਹੜਾ ਉਹ ਬਹੁਤ ਭੈੜੀ ਸ਼ੈ ਆ। ਕਈ ਲੁੱਕ ਲੁੱਕ ਜਹਾਜ਼ ਚੜ੍ਹਦੇ ਦੇਖੇ ਮੈਂ, ਕਈ ਆਪਣਿਆਂ ਦੇ ਹੱਥੋਂ ਹਰਦੇ ਦੇਖੇ ਮੈਂ। ਕਈ ਆਪਣੇ ਦੇਸ਼ਾਂ ਵਿਦੇਸ਼ਾਂ 'ਚ ਵੀਰ ਰਹਿੰਦੇ ਹੈਗੇ ਜਿਹੜੇ ਲੁੱਕ ਕੇ ਜਹਾਜ਼ ਚੜ੍ਹੇ ਹੋਣਗੇ ਵੀ ਸਾਡੇ ਸ਼ਰੀਕਾਂ ਨੂੰ ਨਾ ਪਤਾ ਲੱਗ ਜੇ ਅਸੀਂ ਕਿਹੜੇ ਦਿਨ ਜਹਾਜ਼ ਚੜ੍ਹਨਾ, ਕਦੋਂ ਚੜ੍ਹਨਾ ਹੈਗਾ। ਉਹ ਹੌਲੀ ਹੌਲੀ ਬਾਹਰ ਨੂੰ ਗਏ ਆ। ਕਹਿਣ ਤੋਂ ਮਤਲਬ ਹੌਲੀ ਹੌਲੀ ਉਹ ਬਾਹਰ ਨੂੰ ਗਏ ਆ ਤੇ ਉਹਨਾਂ ਨੇ ਦੱਸਿਆ ਨਹੀਂ, ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਬਾਹਰ ਪਹੁੰਚ ਗਏ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਸ਼ਰੀਕਾਂ ਨੇ ਸਾਡੀਆਂ ਲੱਤਾਂ ਖਿੱਚਣੀਆਂ, ਇਹਨਾਂ ਨੇ ਸਾਨੂੰ ਜਾਣ ਨਹੀਂ ਦੇਣਾ ਗਾ, ਬਾਅਦ ਦੇ ਵਿੱਚ ਇਹਨਾਂ ਨੇ ਸਾਡੇ 'ਤੇ ਪੁੱਠੇ ਸਿੱਧੇ ਇਲਜ਼ਾਮ ਲਾਉਣੇ ਹੈਗੇ, ਸਾਡੀ ਕਾਮਯਾਬੀ ਦੇ ਰਾਹ ਦੇ ਵਿੱਚ ਰੋੜਾ ਬਣਨਗੇ। ਇਹ ਵਕਤ ਦੀ ਕਰਾਮਾਤ ਆ ਸਾਰੀ। ਤਾਂ ਕਰਕੇ ਲੋਕ ਅੱਜ ਕੱਲ੍ਹ ਯਕੀਨ ਕਰਨੋਂ ਹਟ ਗਏ ਕਿ ਬੰਦਾ ਬੰਦੇ 'ਤੇ ਕਰੇ ਯਕੀਨ ਲੋਕੋ, ਇੱਥੇ ਪੈਰ ਪੈਰ 'ਤੇ ਬਾਜ਼ੀਆਂ ਹਾਰੀਆਂ ਨੇ, ਤਿੱਤਰਾਂ ਦਾ ਕੋਈ ਮਿੱਤਰ ਨਹੀਂ ਬਣਦਾ ਤੇ ਉਦੋਂ ਹੀ ਠੋਕਦੇ ਆ ਸੋਟਾ ਜਦੋਂ ਉਹ ਮਾਰਦੇ ਉਡਾਰੀਆਂ ਨੇ। ਇਸ ਕਰਕੇ ਤਿੱਤਰ ਹੁੰਦੇ ਆ ਜਿਹੜੇ, ਉਹ ਥੱਲੇ ਥੱਲੇ ਭੱਜੇ ਜਾਂਦੇ ਆ ਚਰੀਆਂ ਕਮਾਦਾਂ ਦੇ ਵਿੱਚ, ਉਹ ਤਾਂ ਬਹੁਤ ਘੱਟ ਉੱਡਦੇ ਹੈਗੇ। ਜਦੋਂ ਉੱਡਦੇ ਆ ਤੇ ਫਿਰ ਸ਼ਿਕਾਰੀਆਂ ਨੂੰ ਜਦੋਂ ਪਤਾ ਲੱਗ ਜਾਂਦਾ ਤੇ ਫਿਰ ਉਹ ਸਿੱਟਣ ਦੀ ਕੋਸ਼ਿਸ਼ ਕਰਦੇ ਆ। ਓਨਾ ਚਿਰ ਉਹਨਾਂ ਦੇ ਢਿੱਡ ਨੂੰ ਸਬਰ ਨਹੀਂ ਆਉਂਦਾ ਜਿੰਨਾ ਚਿਰ ਉਹਨਾਂ ਦੇ ਅੰਦਰ ਨਹੀਂ ਜਾਂਦਾ ਗਾ ਰਿੱਝ ਕੇ। ਇਸ ਕਰਕੇ ਦੁਨੀਆ ਜਿਹੜੀ ਕਿਸੇ ਦੀ ਕਾਮਯਾਬੀ ਵੱਲ ਨਹੀਂ ਜਰਦੀ ਗੀ, ਇਹ ਹਮੇਸ਼ਾ ਦੂਜਿਆਂ ਦੀ ਕਾਮਯਾਬੀ 'ਤੇ ਝੁਰਦੀ ਆਈ ਆ। ਕਿਸੇ ਦਾ ਕੋਈ ਵੀ ਬੰਦੇ ਦਾ ਕੋਈ ਕਾਰੋਬਾਰ ਚੰਗਾ ਜਾਂ ਕੋਈ ਕਈ ਵਾਰੀ ਡਾਊਨ ਹੋ ਗਿਆ ਬੰਦਾ, ਉਹਦੇ ਘਰੇ ਮਾੜਾ ਮੋਟਾ ਕੋਈ ਮਾੜਾ ਮੋਟਾ ਲੜਾਈ ਕਲੇਸ਼ ਹੋ ਗਿਆ ਤੇ ਉਹ ਡਾਊਨ ਹੋ ਗਿਆ, ਤੇ ਉਹਦੇ ਮੁੜ ਕੇ ਜਿਹੜੇ ਸੱਸ ਸਹੁਰੇ ਆ ਜਾਂ ਹੋਰ ਆ, ਉਹ ਮੁੜ ਕੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਕਹਿੰਦਾ ਤੂੰ ਕੰਮ ਨਹੀਂ ਕਰਦਾ, ਤੂੰ ਐਂ ਨਹੀਂ ਕਰਦਾ, ਤੂੰ ਜੇ ਨਹੀਂ ਕਰਦਾ ਗਾ। ਕਈ ਵਾਰੀ ਬੰਦੇ ਨੂੰ ਹਾਲਾਤਾਂ ਨਾਲ ਜੂਝਣਾ ਪੈਂਦਾ, ਕਿਸੇ ਦੀ ਕੀ ਪਤਾ ਕੀ ਮਜਬੂਰੀ ਹੋ ਸਕਦੀ ਆ। ਦੁਨੀਆ ਜਿਹੜੀ ਆ ਨਾ, ਇਹ ਅੱਜ ਕੱਲ੍ਹ ਇਹੋ ਜਿਹੀ ਆ, ਇਹ ਅਗਲੇ ਦੀ ਮਜਬੂਰੀ ਸਮਝਣ ਦੀ ਬਜਾਏ, ਅਗਲੇ ਦੀ ਮਜਬੂਰੀ ਸਮਝਣ ਦੀ ਬਜਾਏ ਉਹਦੇ ਗਲ ਪੈਣਾ ਜ਼ਿਆਦਾ ਪਸੰਦ ਕਰਦੀ ਹੈ। ਉਹਨੂੰ ਐਂ ਨਹੀਂ ਪੁੱਛਦੇ ਕਿ ਪਿਆਰ ਨਾਲ ਵੀ ਤੂੰ ਕੀ ਆ, ਐਂ ਬਣਿਆ ਕਿਉਂ, ਦੁਖੀ ਆ, ਕੀ ਗੱਲ ਆ, ਤੇਰਾ ਕਾਰੋਬਾਰ ਕਿਉਂ ਡਾਊਨ ਹੋ ਗਿਆ, ਜਾਂ ਤੂੰ ਐਂ ਥੱਲੇ ਨੀਵਾਂ ਕਾਹਤੋਂ ਹੋ ਗਿਆ। ਤੇ ਅਗਲਾ ਝੁਕਣ ਨੂੰ ਫਿਰਦਾ। ਤੇ ਉਹ ਜਿਵੇਂ ਮੈਂ ਤੁਹਾਨੂੰ ਪਤਾ ਹੀ ਆ ਵੀ ਕਹਿੰਦੇ ਆ ਵੀ ਮਰਨ ਨੂੰ ਫਿਰੇ ਤੇ ਸਾਹਨ, ਬਸ ਅੱਗੇ ਤੁਹਾਨੂੰ ਪਤਾ ਹੀ ਆ। ਇਸ ਕਰਕੇ ਦੁਨੀਆ ਦਾ ਦਸਤੂਰ ਆ, ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਹੈਗੇ ਤੇ ਦੁਨੀਆ ਦੇ ਭੈਣ ਘੜਾਵੀ ਦੇ ਦੋਨੇ ਪਾਸੇ ਦੰਦੇ ਹੈਗੇ। ਤੁਹਾਨੂੰ ਮੈਂ ਗੱਲ ਦੱਸਦਾ, ਇਸ ਕਰਕੇ ਦੁਨੀਆ 'ਤੇ ਕਦੇ ਵੀ ਯਕੀਨ ਨਾ ਕਰੋ, ਹਮੇਸ਼ਾ ਆਪਦੇ ਰਸਤੇ 'ਤੇ ਚੱਲੋ। ਚੰਗਾ ਮਾੜਾ ਟਾਈਮ ਸਭ ਆਉਂਦਾ ਰਹਿੰਦਾ ਹੈਗਾ।
ਇਹ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਜਿਹੜੀ ਦੁਨੀਆ ਨਾ ਦੁਨੀਆ, ਇਹ ਜੇ ਤਾਂ ਤੁਸੀਂ ਮਤਲਬ ਰੱਜ ਕੇ ਰੋਟੀ ਖਾਣ ਲੱਗੇ ਤਾਂ ਤੁਹਾਨੂੰ ਤਾਂ ਨਹੀਂ ਜਰਨਾ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਈ ਵਾਰੀ ਬੰਦਾ ਥੱਲੇ ਉੱਚਾ ਨੀਵਾਂ ਹੋ ਜਾਂਦਾ, ਫੇਲ ਹੋ ਜਾਂਦਾ, ਉਹਦੇ ਤੇ ਜ਼ਖਮਾਂ ਤੇ ਲੂਣ ਲਾਉਣ ਲੱਗੇ ਮਿੰਟ ਹੀ ਮਾਰਦੇ ਆ। ਰਿਸ਼ਤੇਦਾਰ, ਚਾਚੇ, ਤਾਏ, ਨਾਤੇ ਸਭ ਓਨਾ ਚਿਰ ਹੀ ਆ ਜਿੰਨਾ ਚਿਰ ਤੁਹਾਡੇ ਕੋਲੇ ਕੁਛ ਹੈਗਾ। ਤੁਸੀਂ ਦੋ ਕੁ ਦਿਨ ਨਾਟਕ ਕਰਕੇ ਦੇਖ ਲਓ ਵੀ ਸਾਡੇ ਕੋਲੇ ਕੁਛ ਨਹੀਂ, ਸਾਰੇ ਤੁਹਾਡਾ ਸਾਥ ਛੱਡ ਜਾਣਗੇ। ਇਹ ਸਾਰੇ ਦੁਨੀਆ ਦੇ ਰਿਸ਼ਤੇ ਨਾਤੇ ਝੂਠੇ ਆ। ਜਿੰਨਾ ਬੰਦਿਆਂ ਨਾਲ ਹੋਈ ਆ ਉਹਨਾਂ ਨੂੰ ਪੁੱਛ ਕੇ ਦੇਖੋ। ਬਸ ਅੱਜ ਦਾ ਮੇਨ ਟੌਪਿਕ ਇੰਨਾ ਕਿਸੇ ਦਾਤੀ ਦੇ ਇੱਕ ਪਾਸੇ ਦੰਦੇ ਤੇ ਦੁਨੀਆ ਦੇ ਦੋਨੇ ਪਾਸੇ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਓ। ਪਰ ਦੁਨੀਆ ਦੇ ਕਦੇ ਨਾ ਤੇ ਜੋ ਹਮੇਸ਼ਾ ਆਪਣੇ ਰਾਹ ਤੇ ਚੱਲੋ। ਵੀਡੀਓ ਦੇਖਣ ਵਾਸਤੇ ਧੰਨਵਾਦ, ਸਬਸਕ੍ਰਾਈਬ ਜ਼ਰੂਰ ਕਰੋ। Thank you.